ਬਾਅਦ ਕੰਮ ਚੱਲਿਆ ਆ, ਉਹ ਵੀ ਮਤਲਬ ਹੁਣ ਥੋੜ੍ਹਾ ਬਹੁਤਾ ਰਿਸਪੋਂਸ ਠੀਕ ਮਿਲਣ ਲੱਗਿਆ। ਕਈ ਵਾਰ ਤਾਂ ਬਚ ਜਾਂਦਾ, ਕਈ ਵਾਰ ਲੱਗ ਜਾਂਦਾ, ਕਈ ਵਾਰ ਮੀਂਹ ਆ ਜਾਂਦਾ, ਕਈ ਵਾਰ ਕੁਛ ਆ ਜਾਂਦਾ, ਪਰ ਠੀਕ ਆ, ਹੁਣ ਕਿਰਪਾ ਠੀਕ ਆ ਪਰਮਾਤਮਾ ਦੀ, ਚੱਲ ਰਿਹਾ ਕੰਮ ਅਤੇ ਸਹੀ ਟਾਈਮ 'ਤੇ ਵਿਹਲੇ ਹੋ ਜਾਂਦੇ ਹਾਂ। ਅਤੇ ਇਹੀ ਆਪਣੀ ਤਾਂ ਹੈਗੀ ਆ ਵੀ ਸਾਰਿਆਂ ਨੂੰ ਇੱਥੇ ਹੀ ਰਹਿ ਕੇ ਕੰਮ ਕਰੋ, ਬਾਹਰ ਜਾਣ ਦੀ ਕੋਈ ਲੋੜ ਨਹੀਂ। ਬਾਕੀ ਅਗਲੇ ਦੀ ਮਰਜ਼ੀ ਹੈ, 40 ਲੱਖ ਲਾ ਕੇ ਤੁਸੀਂ ਮਾਲਕ ਨਹੀਂ ਹੈਗੇ ਉੱਥੇ ਕਦੇ ਵੀ, ਮਾਲਕ ਇੱਥੇ ਹੀ ਆ ਆਪਾਂ, ਇੱਥੇ ਪੰਜਾਬ 'ਚ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਉੱਥੇ ਜਾਂਦਾ ਬੰਦਾ ਪਤਾ ਨਹੀਂ ਮੁੜ ਕੇ ਆਉਂਦਾ ਕਿ ਨਹੀਂ ਆਉਂਦਾ, ਕੋਈ ਪਤਾ ਨਹੀਂ ਗਾ।
ਪਤਾ ਨਹੀਂ ਹੁੰਦਾ, ਜਿਹੜਾ ਇੱਕ ਵੀ ਚਲਾ ਗਿਆ ਉਹ ਵਾਪਸ ਤਾਂ ਆਉਣੇ ਤੋਂ ਰਿਹਾ।
ਆਉਣਾ ਕਿ ਨਹੀਂ ਆਉਣਾ ਵਾਪਸ ਕੋਈ ਪਤਾ ਨਹੀਂ ਗਾ। ਇੱਥੇ ਆਪਣੇ ਦੇਸ਼ 'ਚ ਰਹਿ ਕੇ ਕੰਮ ਕਰੋ, ਕਿਰਤ ਕਰੋ, ਸਾਰਾ ਕੁਛ ਮਿਲੂਗਾ ਇੱਥੇ। ਇਮਾਨਦਾਰੀ ਨਾਲ ਕਰੀ ਜਾਓ ਕੰਮ, ਵਧੀਆ ਆ, ਫਸਟ ਕਲਾਸ ਆ, ਵਧੀਆ ਗੁਜ਼ਾਰਾ ਚੱਲਦਾ, ਚਾਰ ਪੈਸੇ ਵੀ ਬਚਦੇ ਆ। ਗੱਡੀ 'ਚ ਨਹੀਂ ਬਚਦੇ ਸੀਗੇ, ਇਹਦੇ 'ਚ ਚਾਰ ਪੈਸੇ ਬਚਦੇ ਆ, ਮਿਹਨਤ ਕਰਨਾ ਬਚਦੇ ਆ ਚਾਰ।
ਇਸ ਤੋਂ ਪਹਿਲਾਂ ਕੀ ਕਿੱਤਾ ਕਰਦੇ ਸੀ ਤੁਸੀਂ?
ਕੈਬ ਚਲਾਉਂਦਾ ਸੀ, ਓਲਾ ਕੈਬ।
ਕੈਬ ਚਲਾਉਂਦੇ ਸੀ ਉਹ, ਉਹਦੇ 'ਚ ਇੰਨਾ ਕੋਈ ਬਚ ਨਹੀਂ ਰਿਹਾ।
ਨਹੀਂ, ਉਹਦੇ 'ਚ ਤਾਂ ਕੰਪਨੀ ਲੈ ਜਾਂਦੀ 30%, ਬਚਣ ਬਚਾਉਣ ਨੂੰ ਕੁਛ ਨਹੀਂ ਹੈ, ਗੱਡੀ ਦਾ ਖਰਚਾ ਬਹੁਤ ਆ। ਇਹਦੇ 'ਚ ਚਾਰ ਪੈਸੇ ਲੱਭਦੇ ਆ, ਠੀਕ ਹੈ, ਇਹ ਕੰਮ ਵਧੀਆ ਵਾ, ਮਿਹਨਤ ਕਰਾਂਗੇ ਤਾਂ ਫਲ ਮਿਲੂਗਾ ਜ਼ਰੂਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Maha Punjab USA ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਇੱਕ ਆਪਣੇ ਪੰਜਾਬੀ ਵੀਰ ਕੋਲ ਆਏ ਹਾਂ। ਇਹਨਾਂ ਨੇ ਇੱਥੇ 1.5 ਸਾਲ ਤੋਂ ਪਹਿਲਾਂ ਇੱਕ ਕੜੀ ਚੌਲ ਦਾ ਸਟਾਲ ਸ਼ੁਰੂ ਕੀਤਾ ਸੀ। ਇਹਨਾਂ ਨੂੰ ਇੱਥੋਂ ਵਧੀਆ ਰਿਸਪੌਂਸ ਮਿਲ ਰਿਹਾ ਹੈ। ਕੌਣ ਕਹਿੰਦਾ ਪੰਜਾਬੀ ਕੰਮ ਨਹੀਂ ਕਰਦੇ? ਕਰਦੇ ਆ ਕੰਮ। ਤੇ ਅਸੀਂ ਤੁਹਾਨੂੰ ਪੰਜਾਬੀ ਵੀਰ ਨਾਲ ਗੱਲ ਕਰਾਵਾਂਗੇ, ਉਹ ਦੱਸਣਗੇ ਇਹਨਾਂ ਨੇ ਕਦੋਂ ਕੰਮ ਸ਼ੁਰੂ ਕੀਤਾ ਔਰ ਕਿੰਨਾ ਇਹਨਾਂ ਨੂੰ ਰਿਸਪੌਂਸ ਹੈ ਔਰ ਕੀ ਕਹਿਣਾ ਚਾਹੁੰਦੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਆਪਣਾ ਇਹ ਅੱਡਾ ਸ਼ੁਰੂ ਕਦੋਂ ਕੀਤਾ ਸੀ ਤੁਸੀਂ?
ਸਵਾ ਕੁ ਸਾਲ ਹੋ ਗਏ ਜੀ।
ਸਵਾ ਸਾਲ ਹੋ ਗਏ ਜੀ। ਤੁਹਾਨੂੰ ਇੱਥੋਂ ਰਿਸਪੌਂਸ ਕਿਵੇਂ ਦਾ ਆ ਰਿਹਾ ਹੈ? ਤੁਸੀਂ ਖੁਸ਼ ਹੋ?
ਬਸ ਕਦੇ ਘੱਟ ਜੀ, ਕਦੇ ਵੱਧ, ਕਦੇ ਬਚ ਵੀ ਜਾਂਦਾ ਸਮਾਨ, ਕਦੇ ਵੰਡ ਕੇ ਵੀ ਜਾਣਾ ਪੈਂਦਾ।
ਠੀਕ ਹੈ।
ਹਾਂਜੀ।
ਤੇ ਤੁਸੀਂ ਉਹ ਜਿਹੜੇ ਨੌਜਵਾਨ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਆ ਪੰਜਾਬ, ਉਹਨਾਂ ਨੂੰ ਤੁਸੀਂ ਤੁਹਾਡਾ ਕੀ ਮੈਸੇਜ ਹੈ?
ਉਹਨਾਂ ਨੂੰ ਕਹਿੰਦੇ ਵੀ ਇੱਥੇ ਰਹਿ ਕੇ ਮਿਹਨਤ ਕਰੋ, ਇੱਥੇ ਸਾਰਾ ਕੁਛ ਹੈਗਾ। ਉੱਥੇ ਜਾ ਕੇ ਤਾਂ ਗੁਲਾਮੀ ਦੀ ਜ਼ਿੰਦਗੀ ਆ, ਮਾਲਕ ਨਹੀਂ ਹੈਗੇ ਉੱਥੇ। ਇੱਥੇ ਆਪਾਂ ਮਾਲਕ ਆ, ਆਪਣੇ ਮਾਲਕ, ਆਪਣੇ ਮਨ ਮਰਜ਼ੀ ਦੇ ਮਾਲਕ ਆ, ਲਾਉਣਾ ਨਹੀਂ ਲਾਉਣਾ। ਉੱਥੇ ਆਪਾਂ ਤਾਂ ਅੰਗਰੇਜ਼ਾਂ ਦੇ ਅਧੀਨ ਆ।
ਤੇ ਇਹ ਤੁਹਾਡਾ ਜੇ ਤੁਸੀਂ ਇਹ ਕੰਮ ਕੀਤਾ, ਇਸ ਰੋਜ਼ਗਾਰ ਨਾਲ ਤੁਹਾਡੀ ਫੈਮਿਲੀ ਦਾ ਵਧੀਆ ਗੁਜ਼ਾਰਾ ਹੁੰਦਾ ਹੈ?
ਹਾਂਜੀ ਹਾਂਜੀ, ਵਧੀਆ ਗੁਜ਼ਾਰਾ ਹੁੰਦਾ ਜੀ, ਭੁੱਖੇ ਨਹੀਂ ਮਰਦੇ, ਵਧੀਆ ਆ, ਫਸਟ ਕਲਾਸ ਆ, ਚਾਰ ਪੈਸੇ ਵੀ ਬਚਦੇ ਆ।
ਕਿੰਨੇ ਜੀ ਆਪਣੇ ਘਰ ਵਿੱਚ ਹੈ?
ਪੰਜ ਜੀ ਆ ਜੀ।
ਪੰਜ ਹੀ ਹੈ।
ਹਾਂਜੀ।
ਤੇ ਤੁਸੀਂ ਹੋਰ ਤੁਹਾਡਾ ਕੀ ਮੈਸੇਜ ਹੈ ਜਿਹੜੇ ਅੱਜ ਕੱਲ੍ਹ ਦਾ ਯੂਥ ਆ ਜਾਂ ਨਵੀਂ ਪੀੜ੍ਹੀ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਉਹਨਾਂ ਨੂੰ ਇਹੀ ਮੈਸੇਜ ਆ ਵੀ ਕੰਮ ਕਰੋ, ਇੱਥੇ ਬਹੁਤ ਕੁਛ ਹੈਗਾ ਕੰਮ ਕਰਨ ਨੂੰ, ਬਹੁਤ ਕੁਛ ਹੈ। ਜੇ ਮਿਹਨਤ ਕਰਾਂਗੇ ਤਾਂ ਮਿਹਨਤ ਦਾ ਫਲ ਜ਼ਰੂਰ ਮਿਲਦਾ।
ਜੇ ਸਕਿਲਡ ਵਰਕ ਆਉਂਦਾ ਹੋਵੇ ਫਿਰ ਵੀ ਆਪਾਂ ਬਾਹਰ 'ਚ ਭੱਜਦੇ ਹਾਂ ਇਹਨਾਂ ਐਜੂਕੇਸ਼ਨ ਹਾਇਰ ਐਜੂਕੇਸ਼ਨ ਲੈ ਕੇ, ਉਹ ਬੱਚੇ ਜਿਹੜੇ ਉਹਨਾਂ ਲਈ ਤੁਹਾਡਾ ਕੀ ਮੈਸੇਜ ਹੈ?
ਉਹਨਾਂ ਨੂੰ ਇੱਦਾਂ ਵੀ 40-40 ਲੱਖ ਲਾ ਕੇ ਵੀ ਆਪਾਂ ਮਾਲਕ ਨਹੀਂ ਹੈਗੇ, ਫਿਰ ਵੀ ਗੁਲਾਮੀ ਦੀ ਜ਼ਿੰਦਗੀ ਆ। ਉੱਥੇ ਜਾ ਕੇ ਕੰਮ ਮਿਲਣਾ ਨਹੀਂ ਮਿਲਣਾ ਕੋਈ ਪਤਾ ਨਹੀਂਗਾ। ਇੱਥੇ ਹੀ ਰਹਿ ਕੇ ਮਿਹਨਤ ਕਰੋ, ਬਹੁਤ ਕੁਛ ਆ, ਥੋੜ੍ਹੇ ਪੈਸੇ ਲਾ ਕੇ ਹੀ ਵਧੀਆ ਹੈਗਾ, ਕਾਰੋਬਾਰ ਵਧੀਆ ਚੱਲੂਗਾ ਅਤੇ ਪਰਮਾਤਮਾ ਦੀ ਓਟ ਆਸਰਾ ਲੈ ਕੇ ਵਧੀਆ ਚੱਲੂਗਾ। ਕੰਮ ਚੱਲਿਆ ਆ, ਉਹ ਵੀ ਮਤਲਬ ਹੁਣ ਥੋੜ੍ਹਾ ਬਹੁਤਾ ਰਿਸਪੋਂਸ ਠੀਕ ਮਿਲਣ ਲੱਗਿਆ। ਕਈ ਵਾਰ ਤਾਂ ਬਚ ਜਾਂਦਾ, ਕਈ ਵਾਰ ਲੱਗ ਜਾਂਦਾ, ਕਈ ਵਾਰ ਮੀਂਹ ਆ ਜਾਂਦਾ, ਕਈ ਵਾਰ ਕੁਛ ਆ ਜਾਂਦਾ, ਪਰ ਠੀਕ ਆ, ਹੁਣ ਕਿਰਪਾ ਠੀਕ ਆ ਪਰਮਾਤਮਾ ਦੀ, ਚੱਲ ਰਿਹਾ ਕੰਮ ਅਤੇ ਸਹੀ ਟਾਈਮ 'ਤੇ ਵਿਹਲੇ ਹੋ ਜਾਂਦੇ ਹਾਂ। ਅਤੇ ਇਹੀ ਆਪਣੀ ਤਾਂ ਹੈਗੀ ਆ ਵੀ ਸਾਰਿਆਂ ਨੂੰ ਇੱਥੇ ਹੀ ਰਹਿ ਕੇ ਕੰਮ ਕਰੋ, ਬਾਹਰ ਜਾਣ ਦੀ ਕੋਈ ਲੋੜ ਨਹੀਂ। ਬਾਕੀ ਅਗਲੇ ਦੀ ਮਰਜ਼ੀ ਹੈ, 40 ਲੱਖ ਲਾ ਕੇ ਤੁਸੀਂ ਮਾਲਕ ਨਹੀਂ ਹੈਗੇ ਉੱਥੇ ਕਦੇ ਵੀ, ਮਾਲਕ ਇੱਥੇ ਹੀ ਆ ਆਪਾਂ, ਇੱਥੇ ਪੰਜਾਬ 'ਚ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਉੱਥੇ ਜਾਂਦਾ ਬੰਦਾ ਪਤਾ ਨਹੀਂ ਮੁੜ ਕੇ ਆਉਂਦਾ ਕਿ ਨਹੀਂ ਆਉਂਦਾ, ਕੋਈ ਪਤਾ ਨਹੀਂਗਾ।
ਪਤਾ ਨਹੀਂ ਹੁੰਦਾ ਇਹਦਾ, ਜਿਹੜਾ ਇੱਕ ਵੀ ਚਲਾ ਗਿਆ ਉਹ ਵਾਪਸ ਤਾਂ ਆਣੇ ਤੋਂ ਰਿਹਾ।
ਆਉਣਾ ਕਿ ਨਹੀਂ ਆਉਣਾ ਵਾਪਸ ਕੋਈ ਪਤਾ ਨਹੀਂਗਾ। ਇੱਥੇ ਆਪਣੇ ਦੇਸ਼ 'ਚ ਰਹਿ ਕੇ ਕੰਮ ਕਰੋ, ਕਿਰਤ ਕਰੋ, ਸਾਰਾ ਕੁਝ ਮਿਲੂਗਾ ਇੱਥੇ। ਇਮਾਨਦਾਰੀ ਨਾਲ ਕਰੀ ਜਾਓ ਕੰਮ, ਵਧੀਆ ਆ, ਫਸਟ ਕਲਾਸ ਆ, ਵਧੀਆ ਗੁਜ਼ਾਰਾ ਚੱਲਦਾ, ਚਾਰ ਪੈਸੇ ਵੀ ਬਚਦੇ ਆ। ਗੱਡੀ 'ਚ ਨਹੀਂ ਬਚਦੇ ਸੀਗੇ, ਇਹਦੇ 'ਚ ਚਾਰ ਪੈਸੇ ਬਚਦੇ ਆ, ਮਿਹਨਤ ਕਰਨਾ ਬਚਦੇ ਆ ਚਾਰ।
ਇਸ ਤੋਂ ਪਹਿਲਾਂ ਕੀ ਕਿੱਤਾ ਕਰਦੇ ਸੀ ਤੁਸੀਂ?
ਕੈਬ ਚਲਾਉਂਦਾ ਸੀ, ਓਲਾ ਕੈਬ।
ਕੈਬ ਚਲਾਉਂਦੇ ਸੀ ਉਹ, ਉਹਦੇ 'ਚ ਇੰਨਾ ਕੋਈ ਬਚ ਨਹੀਂ ਰਿਹਾ।
ਨਹੀਂ, ਉਹਦੇ 'ਚ ਤਾਂ ਕੰਪਨੀ ਲੈ ਜਾਂਦੀ 30%, ਬਚਣ ਬਚਾਉਣ ਨੂੰ ਕੁਛ ਨਹੀਂ ਹੈ, ਗੱਡੀ ਦਾ ਖਰਚਾ ਬਹੁਤ ਆ। ਇਹਦੇ 'ਚ ਚਾਰ ਪੈਸੇ ਲੱਭਦੇ ਆ, ਠੀਕ ਹੈ, ਇਹ ਕੰਮ ਵਧੀਆ।